ਪੰਜਾਬ ਦੀ ਹਿਸਟਰੀ ਵਿੱਚ ਬਹੁਤ ਵੱਡਾ ਫੈਸਲਾ ਲਿੱਤਾ ਗਿਆ। ਪੰਜਾਬ ਸੁਸਾਇਟੀ ਐਕਟ, ਇਹਦਾ ਜਿਹੜਾ ਕਿ ਨਾਮ ਰੱਖਿਆ ਗਿਆ, ਉਹ ਰੱਖਿਆ ਗਿਆ Societies Registration Punjab Amendment Act ਦੋ ਹਜ਼ਾਰ ਪੱਚੀ। ਇਹ ਅਠਾਰਾਂ ਸੌ ਸੱਠ ਦਾ ਐਕਟ ਸੀਗਾ। ਤੁਸੀਂ ਹਿਸਾਬ ਲਗਾ ਲਓ ਕਿ ਆਜ਼ਾਦੀ ਤੋਂ ਵੀ ਪਹਿਲਾਂ ਦਾ ਐਕਟ ਸੀ। ਕਿਸੇ ਨੇ ਇਹਦੇ ਆਜ਼ਾਦੀ ਤੋਂ ਵੀ ਆਲਮੋਸਟ ਨੱਬੇ ਸਾਲ ਪੁਰਾਣਾ ਐਕਟ ਸੀ। ਕਦੀ ਇਹਦੇ ਤੇ ਧਿਆਨ ਨਹੀਂ ਦਿੱਤਾ ਗਿਆ, ਕਦੀ ਇਹਦੇ ਤੇ ਕਾਰਵਾਈ ਨਹੀਂ ਕੀਤੀ ਗਈ। ਉਹ ਅਸੀਂ ਪੂਰਾ ਐਕਟ ਅਮੈਂਡ ਕਰਕੇ ਇੱਕ ਤਰ੍ਹਾਂ ਨਵਾਂ ਐਕਟ ਇਨ ਪਲੇਸ ਲੈ ਆਏ ਹਾਂ। ਇਹਦਾ ਪੂਰਾ ਨਾਮ ਹੈ Societies Registration Punjab Amendment Act ਦੋ ਹਜ਼ਾਰ ਪੱਚੀ। ਇਹ ਜਿਹੜਾ ਐਕਟ ਹੈ, ਇਹ ਹੋਰ ਵੀ ਕਈ ਸਟੇਟਾਂ ਨੇ ਟਾਈਮ ਤੋਂ ਟਾਈਮ ਆਪਣਾ ਇਹ ਐਕਟ ਅਮੈਂਡ ਕੀਤਾ ਜਾਂ ਨਵਾਂ ਐਕਟ ਲੈ ਕੇ ਆਏ ਆ। ਇਹ ਐਕਟ ਬਹੁਤ ਜ਼ਰੂਰੀ ਹੈ। ਇਹਦੇ ਵਿੱਚ ਸੁਸਾਇਟੀਆਂ ਕਾਹਦੇ ਲਈ ਬਣਦੀਆਂ? ਸੁਸਾਇਟੀਆਂ ਇਹਦੇ ਲਈ ਬਣਦੀਆਂ ਕਿ ਉਹਨਾਂ ਨੇ ਚੈਰੀਟੇਬਲ ਕੰਮ ਕਰਨੇ ਆ, ਉਹਨਾਂ ਨੇ ਹੈਲਥ, ਐਜੂਕੇਸ਼ਨ, ਸਪੋਰਟਸ ਇਹੋ ਜਿਹੇ ਚੰਗੇ ਕੰਮ ਕਰਨੇ ਆ ਜਿੱਥੇ ਕਿ ਪਬਲਿਕ ਐਟ ਲਾਰਜ ਇਨਵੋਲਵਡ ਹੈਗੀ। ਮੈਂ ਜਦੋਂ ਚਾਰਜ ਲਿੱਤਾ ਸੀ ਐਜ਼ ਇੰਡਸਟਰੀ ਮਿਨਿਸਟਰ, ਇਹ ਜਿਹੜਾ ਸੁਸਾਇਟੀਜ਼ ਹੈ ਇੰਡਸਟਰੀ ਮਿਨਿਸਟਰੀ ਦੇ ਅੰਡਰ ਆਂਦਾ। ਆਫੀਸਰਸ ਨਾਲ ਮੇਰੀ ਮੀਟਿੰਗ ਸੀ ਪਹਿਲੀ, ਉਹਦੇ ਵਿੱਚ ਇਹ ਡਿਸਾਈਡ ਹੋਇਆ ਸੀ ਕਿ ਸੁਸਾਇਟੀਜ਼ ਐਕਟ ਨਵਾਂ ਅਸੀਂ ਬਣਾਵਾਂਗੇ। ਇਹ ਮੈਂ ਵਧਾਈ ਦਿੰਦਾ, ਮੇਰੇ ਨਾਲ ਸੁਰਭੀ ਮਲਿਕ ਜੀ ਬੈਠੇ ਆ। She is the architect of new act, I should say. ਜਿਹੜਾ ਇਹ ਐਕਟ ਬਣਾਇਆ, ਕਈ ਵਾਰੀ ਇਹਨਾਂ ਨਾਲ ਡਿਸਕਸ਼ਨ ਹੋਈ, ਕਈ ਵਾਰੀ ਇਹਨਾਂ ਨੇ ਲੀਗਲ ਹੋਰ ਸਟੇਟਾਂ ਦੇ ਐਕਟ ਪੜ੍ਹੇ, ਬੜੀ ਮਿਹਨਤ ਨਾਲ ਇਹ ਐਕਟ ਬਣਾਇਆ ਗਿਆ ਔਰ ਇਹਦੇ ਵਿੱਚ ਪੰਜਾਬ ਦੀ ਜਨਤਾ ਨੂੰ ਬਹੁਤ ਫਾਇਦਾ ਹੋਏਗਾ। ਇਹਦੇ ਵਿੱਚ ਅਸੀਂ ਟਰਾਂਸਪੇਰੈਂਸੀ ਲਿਆਏ ਹਾਂ ਸੁਸਾਇਟੀਜ਼ ਲਈ। ਅੱਗੇ ਸੁਸਾਇਟੀਜ਼ ਲੋਕੀ ਜਿਹੜੇ ਸੁਸਾਇਟੀਆਂ ਬਣਾ ਲੈਂਦੇ ਸੀ, ਆਪਣੀ ਮਨਮਰਜ਼ੀ ਨਾਲ ਚਲਾਉਂਦੇ ਸੀ। ਅਸੀਂ ਇਹ ਨਹੀਂ ਕਹਿੰਦੇ ਵੀ ਹੁਣ ਮਨਮਰਜ਼ੀ ਨਾਲ ਨਾ ਚਲਾਓ, ਪਰ ਜ਼ਿੰਮੇਵਾਰੀ ਨਾਲ ਚਲਾਓ। ਅਸੀਂ ਇਹਨੂੰ ਟਰਾਂਸਪੇਰੈਂਸੀ ਐਕਟ 'ਚ ਲੈ ਆਏ ਹਾਂ।
ਸਾਰੀਆਂ ਸੁਸਾਇਟੀਜ਼ ਨੂੰ ਆਰਟੀਆਈ ਇਨਫੋਰਮੇਸ਼ਨ ਚ ਕਵਰ ਕਰ ਦਿੱਤਾ ਗਿਆ ਇਸ ਐਕਟ ਦੇ ਥਰੂ। ਦੂਜੀ ਗੱਲ, ਜਿਹੜੇ ਰਜਿਸਟਰਾਰਸ ਹੈ ਸੁਸਾਇਟੀ ਦੇ, ਕੁਝ ਰਜਿਸਟਰਾਰ ਇੱਥੇ ਬੈਠਦੇ ਹੈੱਡ ਆਫਿਸ 'ਚ, ਕੁਝ ਜ਼ਿਲ੍ਹਾ ਪੱਧਰ ਤੇ ਬੈਠਦੇ ਜਿਹੜੇ ਸਾਡੇ ਜਨਰਲ ਮੈਨੇਜਰ ਹੈ, ਉਹ ਕੋਈ ਵੀ ਇਨਫੋਰਮੇਸ਼ਨ ਸੁਸਾਇਟੀਜ਼ ਤੋਂ ਮੰਗ ਸਕਦੇ ਆ। ਹਰ ਸੁਸਾਇਟੀ ਨੂੰ ਆਪਣੇ ਆਪ ਨੂੰ ਹਰ ਪੰਜ ਸਾਲਾਂ ਬਾਅਦ ਰੀਨਿਊ ਕਰਾਉਣਾ ਪਿਆ ਕਰੇਗਾ, ਤਾਂ ਕਿ ਸਾਨੂੰ ਪਤਾ ਹੋਵੇ ਵੀ ਉਹ ਸੁਸਾਇਟੀ ਵਸਦੀ ਹੈ।